ਲਓ ਜੀ ਬਾਬਿਓ, ਆਹ ਰਹਿ ਗਿਆ ਬਸ, ਇੱਧਰ ਤਾਂ ਮੈਂ ਸਾਰਾ ਫੂਕਤਾ।
ਸਾਡਾ ਬਲੌਗਰ ਚਲਿਆ ਗਿਆ ਸੀ, ਰੂੜੀ ਨੂੰ ਅੱਗ ਲੱਗ ਗਈ।
ਭਜਾਉਣ ਲੱਗੇ ਹੋਏ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਲਾਉਣੀ ਆ ਜੀ ਆਪਾਂ ਅੱਗ ਤੇ ਚੱਲਦੇ ਆ ਹੁਣ ਪਾ ਕੇ ਰੂਟਾਵੀਟਰ ਮੋਟਰ ਤੇ। ਉਹੀ ਨਹੀਂ ਹਟਦੇ ਮੈਨੂੰ। ਉਹ ਵਿਚਾਰਾ ਜਮਾਂ ਹੀ ਲਿਬੜਿਆ ਪਿਆ ਵਾ। ਚੱਲ ਵੀ ਝੋਟਿਆ ਹੋਇਆ ਸਟਾਰਟ ਕਰਾਂ। ਲਓ ਵੀ ਮਿੱਤਰੋ, ਰੋਟਾਵੇਟਰ ਲਿਆ ਪਾ ਤੇ ਨਾਲੇ ਬਾਜਰਾ ਬੀਜ ਆਵਾਂਗੇ। ਹਾਂਜੀ ਬਾਬੇ, ਆਪਾਂ ਮਾੜਾ ਰੁਕ ਗਏ ਸੀਗੇ ਬਾਜਰਾ ਲੈਣਾ, ਦੁਕਾਨ ਅੱਜ ਬੰਦ ਆ। ਅੰਕਲ ਨੂੰ ਮਾਰੀ ਹਾਕ ਘਰੋਂ। ਆਹ ਲੈ ਲਿਆ ਆਪਾਂ ਕਿਲੋ ਦਾ ਪੈਕਟ ਬਾਜਰੇ ਵਾਲਾ। ਚੱਲਦੇ ਆ ਹੁਣ ਮੋਟਰ ਤੇ ਜਾ ਕੇ ਮਿਲਦੇ। ਹਾਂਜੀ ਮਿੱਤਰੋ, ਆਪਾਂ ਬਰਸੀਮ ਦੇਣਾ ਅੱਜ ਵਾਹ ਤੇ ਇਹਦੇ ਵਿੱਚ ਬੀਜਣਾ ਬਾਜਰਾ। ਵੱਢਿਆ ਨਹੀਂ ਜਾਂਦਾ ਯਾਰ, ਜਿਹੜੀ ਸਾਫ਼ ਗੱਲ ਆ, ਢਹਿਆ ਬਾਹਲਾ ਹੋਇਆ ਤੇ ਇੱਕ ਜੁੜਦਾ ਜਿਹਾ ਵੀ ਨਹੀਂ। ਹੁਣ ਮੱਕੀ ਹੈਗੀ ਆ, ਚਲੋ ਮੱਕੀ ਵੱਢ ਲਿਆ ਕਰਾਂਗੇ। ਉਧਰ ਦੂਜੀ ਮੋਟਰ ਤੇ ਵੀ ਬੀਜੀ ਹੋਈ ਆ। ਉਹ ਵੀ ਬਾਬਿਓ, ਆਪਾਂ ਲੱਗੇ ਆਂ ਛਿੱਟਾ ਮਾਰਨ। ਓਏ ਹਲ ਪਾ ਕੇ ਨਹੀਂ ਲਾਇਆ, ਰੂਟਾਵੀਟਰ ਪਾ ਲਿਆ ਆ। ਜੇ ਹਲ ਹੁੰਦੇ ਫਿਰ ਤਾਂ ਵਧੀਆ ਖਿੰਡ ਜਾਣੀ। ਚੱਲ ਕੋਈ ਨਹੀਂ, ਇੱਥੇ ਲਾ ਦਾਂਗੇ ਅੱਗ। ਪਰਾਲੀ ਪਈ ਆ ਯਾਰ, ਰੱਖ ਲਈ ਵੀ ਚੱਲ ਤੂੜੀ ਨਾ ਘਟ ਜੇ, ਤੂੜੀ ਘਟੀ ਨਹੀਂ। ਹਾਂ ਬਈ।
ਮੈਂ ਹਲ ਪਾ ਲੈਣਾ ਪੁੱਤ।
ਉਹ ਹਲ ਹੈ ਨੀ, ਦੇਖੋ ਕਿੱਥੇ ਪਾ ਕੇ ਲਿਆਵਾਂਗੇ।
ਠੀਕ ਜਾਊ ਮੱਕੀ।
ਨਹੀਂ, ਫਰਕ ਆ ਹੁਣ ਤਾਂ, ਫਰਕ ਕਰਤਾ ਪਰੇ। ਹੈਂ? ਕਰਤੀ ਪਰੇ। ਚਲੋ ਖਾ ਲੈਣਗੀਆਂ ਵਧੀਆ।
ਉਹ ਮੇਰਾ ਪੁੱਤ ਬਣ ਕੇ ਦੋ ਦਿਨ ਛੱਡ ਦੇ, ਅਸੀਂ ਚਾਰ ਲਾਂਗੇ।
ਉਹ ਫਿਰ ਗਿੱਲ ਸੁੱਕ ਜਾਣੀਆਂ, ਤਾਂ ਹੀ ਤਾਂ ਮੈਂ ਉਹ ਕਰਿਆ। ਖਵਾ ਦੇ ਹੁਣ ਜਿੰਨਾ ਖਵਾ ਹੁੰਦਾ ਹੈ, ਘੰਟਾ ਡੇਢ ਘੰਟਾ ਜਿੰਨਾ ਖਵਾ ਹੁੰਦਾ, ਛਿੱਟਾ ਦੇਤਾ। ਲਓ ਜੀ ਬਾਬਿਓ, ਆਹ ਰਹਿ ਗਿਆ ਬਸ, ਇੱਧਰ ਤਾਂ ਮੈਂ ਸਾਰਾ ਫੂਕਤਾ। ਉਹ ਇੰਨੀ ਦੂਰ ਤੱਕ ਹੈ ਸਾਰਾ ਫੂਕਿਆ ਪਿਆ, ਆਹੀ ਰਹਿ ਗਿਆ ਬਸ ਇੰਨਾ ਕੁ। ਮੱਕੀ ਕਰਕੇ ਨਾ ਹਵਾ ਇੱਥੇ ਘੁੰਮੀ ਜਾਂਦੀ ਆ, ਸਿੱਧੀ ਨਹੀਂ ਜਾਂਦੀ।
ਬੱਕਰੀਆਂ ਦਾ ਵੀ ਥੋੜਾ ਜਿਹਾ ਰਹਿ ਗਿਆ ਕੰਮ, ਟਾਈਮ ਬਹੁਤ ਹੋ ਗਿਆ ਉਹਨਾਂ ਨੂੰ ਵੀ ਚਰਦਿਆਂ ਨੂੰ। ਬੀਜ ਬਾਜਰਾ ਸਿੱਟਾ ਦਿੱਤਾ, ਬੱਕਰੀਆਂ ਵਿੱਚ ਫਿਰੀ ਜਾਂਦੀਆਂ ਨੇ ਉਹਦੇ। ਫੋਨ ਲਾਇਆ ਸੀ ਬਾਬੇ ਉਹ ਟਰੈਕਟਰ ਦੇ ਚਾਰਜ ਤੇ, ਤਾਂ ਕਰਕੇ ਵੀਡੀਓ ਨਹੀਂ ਬਣੀ ਯਾਰ, ਚਾਰਜ ਜਮਾਂ ਹੀ ਡਾਊਨ ਸੀਗਾ। ਦੇਖੋ ਜਮਜੂਤ ਕਾ ਝੋਟਾ ਯਾਰ, ਨਾਂ ਨਹੀਂ ਪਤਾ ਲੱਗ ਰਿਹਾ ਕੀ ਰੱਖੀਏ ਇਹਦਾ। ਜਿਵੇਂ ਲੋਕ ਰੱਖੀ ਫਿਰਦੇ ਨੇ, ਆਪਾਂ ਵੀ ਰੱਖ ਲਈਏ ਵੀ ਨਾਂ। ਦੱਸੋ ਯਾਰ ਜੇ ਕੋਈ ਕਮੈਂਟ 'ਚ ਨਾਂ ਵਧੀਆ ਜਿਹਾ ਹੋਇਆ। ਲਓ ਵੀ ਮਿੱਤਰੋ, ਆਪਾਂ ਲੱਗਿਆ ਬਾਜਰਾ ਬੀਜਣ, ਬਰਸੀਮ ਖਾ ਲਿਆ ਬੱਕਰੀ ਦੇ, ਮਾੜਾ ਮੋਟਾ ਜਿਹਾ ਰਹਿ ਗਿਆ, ਅੱਧ ਦਾ ਨਿਬੜ ਗਿਆ, ਅੱਗ ਲੱਗ ਗਈ ਪਰਾਲੀ ਵਧੀਆ। ਆਪਣਾ ਨਿਬੜ ਗਿਆ ਕੰਮ, ਪੱਠੇ ਬੀਜ ਤੇ। ਹੁਣ ਉਹ ਜੱਗਾ ਲੈ ਕੇ ਗਿਆ, ਉਹ ਕਹਿੰਦਾ ਮੂੰਗੀ ਦੇ ਨਾਲ ਨਾਲ ਗੇੜਾ ਦੇਣਾ। ਮੈਂ ਚੱਲਦੇ ਆ ਯਾਰ। ਲਹਾਰ ਆਇਆ ਜੀ ਮੋਟਰ ਤੇ, ਕਹੀ ਵਿੰਗੀ ਹੋਈ ਜਾਂਦੀ ਸੀ, ਇਹ ਕਹਿੰਦਾ ਮੈਂ ਕਰਦਾ ਇਹਦਾ ਇਲਾਜ। ਬੰਦ ਕਰ ਦੇ ਮੋਟਰ ਨੂੰ। ਹੋਰ ਭੈਣ ਆਹ ਕੀ ਬਣਾ ਲਿਆਂਦਾ ਆ, ਮੇਕਅਪ ਕਰਾ ਲਿਆਂਦਾ, ਅਜੇ ਦਊ ਆ ਗੇੜਾ ਇੱਕ ਅੱਧਾ ਹੋਰ। ਲਓ ਵੀ ਮਿੱਤਰੋ, ਉਹਦਾ ਮਹਿੰਗੀ ਗਾ। ਇੱਥੇ ਬੀਜਣੀ ਆ ਪਨੀਰੀ, ਮੈਂ ਚੱਲ ਪਨੀਰੀ ਵਾਲੀ ਤਿਆਰ ਕਰ ਲਈਏ। ਪਾਇਆ ਰੂਟਾਵੇਟਰ, ਚੱਲ ਵਾਹ ਕੇ ਛੱਡ ਦਾਂਗੇ। ਐਂ ਆ ਹਵਾ ਲੱਗ ਜੂ ਖੱਤੇ ਨੂੰ ਤੇ ਪਨੀਰੀ ਬੀਜ ਦਾਂਗੇ ਤਾਂ 15 ਕੁ ਦਿਨਾਂ ਤੱਕ ਬੀਜਾਂਗੇ, 25 25 ਤਰੀਕ ਤੋਂ ਬਾਅਦ ਹੀ ਬੀਜਾਂਗੇ। ਆਪਾਂ ਪਨੀਰੀ ਬੀਜਣੀ ਆ 110। ਕਿਵੇਂ ਨਿਕਲੂ ਯਾਰ ਝਾੜ ਝੂੜ, ਕਿਵੇਂ ਅੱਗੇ ਕਿਸੇ ਨੇ ਬੀਜੀ ਹੋਵੇ ਦੱਸਿਓ ਯਾਰ ਮਾੜਾ ਕਮੈਂਟ ਕਮੈਂਟ ਕਰਕੇ। ਬਸ ਉਹ ਤਾਂ ਤਾਂ ਹੀ ਰਹਿੰਦਾ। ਹਾਂ, ਉਹ ਤਾਂ।
ਸਾਡਾ ਬਲੌਗਰ ਚੱਲਿਆ ਗਿਆ ਸੀ, ਰੂੜੀ ਨੂੰ ਅੱਗ ਲੱਗ ਗਈ।
ਭਜਾਉਣ ਲੱਗੇ ਹੋਏ ਆ।
ਮਸਾਂ ਬਾਹਰੋਂ ਬੁਲਾਇਆ ਬੰਦੇ।